ਤਰਪਾਲਾਂ ਜਿਹੜੀਆਂ ਇਕੱਠੀਆਂ ਹੋ ਰਹੀਆਂ ਨੇ, ਤੁਸੀਂ ਤਸਵੀਰਾਂ ਯੂਨੀਵਰਸਿਟੀ ਤੋਂ ਦੇਖ ਰਹੇ ਹੋ। ਹੁਣ ਤਰਪਾਲਾਂ ਦੀ ਜਿਹੜੀ ਪੂਰੀ ਸਾਂਭ ਸੰਭਾਲ ਕੀਤੀ ਜਾ ਰਹੀ ਆ।
ਇਹ ਇੱਕ ਮੈਸੇਜ ਆ ਉਰੋਂ ਦੇ ਪ੍ਰਸ਼ਾਸਨ ਨੂੰ ਵੀ ਹਰ ਵਾਰ ਜਦੋਂ ਵੀ ਉਹ ਸਾਡੇ ਤੇ ਵੱਧ ਕੇ ਆਉਣਗੇ ਤਾਂ ਜਵਾਬ ਇਹੀ ਆ। ਇਹ ਐਗਜ਼ਾਮਪਲ ਪੂਰੇ ਦੇਸ਼ ਦੇ ਵਿੱਚ ਸੈੱਟ ਕਰਤਾ punjab ਨੇ। ਜੇ ਮੋਦੀ, ਬੀਜੇਪੀ, ਆਰਐਸਐਸ ਨੂੰ ਰੋਕਿਆ ਜਾ ਸਕਦਾ ਤਾਂ ਐਂ ਹੀ ਰੋਕਿਆ ਜਾ ਸਕਦਾ।
ਜਿਹਦੇ ਨਾਲ ਕਿ ਮਤਲਬ ਗਾਹਾਂ ਬੱਚਿਆਂ ਦਾ ਭਵਿੱਖ ਖਰਾਬ ਹੁੰਦਾ ਆ ਜਾਂ ਕੁਛ ਇਦਾਂ ਦੇ ਮਤਲਬ ਕੋਈ ਕਾਨੂੰਨ ਲੈ ਕੇ ਆਉਂਦੀ ਆ, ਉਹਨਾਂ ਦੇ ਖਿਲਾਫ ਹਮੇਸ਼ਾ ਹੀ ਮਤਲਬ ਯੂਨੀਵਰਸਿਟੀ ਦੇ ਸਟੂਡੈਂਟ ਪ੍ਰੋਟੈਸਟ ਚੱਲਦਾ ਰਹੂਗਾ, ਗਾਹਾਂ ਵੀ ਚੱਲਦਾ ਰਹੂਗਾ। ਸਟੂਡੈਂਟ ਏਕਤਾ ਜਿੰਦਾਬਾਦ।
Punjab ਤੁਹਾਨੂੰ ਪਤਾ ਹੀ ਹੈ, ਇਹ punjab ਦੀ ਤਰਾਸਦੀ ਹੈ, ਠੀਕ ਹੈ। ਇਹ ਜੇ ਸਾਨੂੰ ਹੱਕ ਨਹੀਂ ਮਿਲਦੇ ਤਾਂ ਅਸੀਂ ਐਂ ਲੈਂਦੇ ਹਾਂ ਅੜ ਕੇ ਹੱਕ। ਕੁਰਬਾਨ ਹੈ, ਠੀਕ ਹੈ, ਸਾਨੂੰ ਸਾਡੀ ਜਾਨ ਕੁਰਬਾਨ ਹੈ।
ਨੇ ਡੱਬਾ ਭੇਜਤਾ ਪਿੰਨੀਆਂ ਦਾ।
ਇੰਨੇ ਡੱਬਾ ਵੀ ਆਇਆ ਬਾਈ ਕਿ ਖੁਸ਼ੀ ਦੇ ਵਿੱਚ ਵੀ ਜਿੱਤ ਗਏ ਮੋਰਚਾ।
ਹਾਂ, ਡੱਬਾ ਆਇਆ ਸੀ ਅੰਦਰੋਂ, VC madam ਦੇ ਕੇ ਗਏ ਆ ਡੱਬਾ ਸਾਨੂੰ, ਠੀਕ ਹੈ, ਰਾਤ ਖਵਾ ਕੇ ਗਏ ਆ, ਧੰਨਵਾਦ ਉਹਨਾਂ ਦਾ ਵੀ ਬਹੁਤ ਬਹੁਤ। ਸੰਘ 'ਚ ਸੀਗੀ ਯੂਨੀਵਰਸਿਟੀ, ਲੈ ਗਏ ਸੀ ਉਹਨਾਂ ਦੇ ਸੰਘ 'ਚੋਂ ਖਿੱਚ ਕੇ ਲਿਆਏ ਆ। ਲਾਰੈਂਸ ਬਿਸ਼ਨੋਈ ਬਣਨਾ ਚਾਹਤੇ ਹੋ ਇਹ ਤਾਂ ਸਭੀ, ਉਹ ਇੱਕ ਹੈ, ਉਹ ਵੀ ਇਸ ਯੂਨੀਵਰਸਿਟੀ 'ਚ ਨਹੀਂ ਪੜ੍ਹਿਆ, ਉਹ DAV college ਪੜ੍ਹਿਆ, ਇੱਥੇ ਨਹੀਂ ਪੜ੍ਹਿਆ।
ਸਾਡੀ ਕਿਸਾਨ ਏਕਤਾ ਚੰਡੀਗੜ੍ਹ ਇੱਥੋਂ ਦੀ ਜਥੇਬੰਦੀ ਨੇ ਮੋਢੇ ਨਾਲ ਮੋਢਾ ਲਾ ਕੇ ਸਾਥ ਦਿੱਤਾ। ਲੰਗਰ ਦੀ ਜ਼ਿੰਮੇਵਾਰੀ ਜਿਹੜੀ ਆ ਬਾਖੂਬੀ ਨਿਭਾਈ ਸਾਰਿਆਂ ਨੇ, ਕਿਉਂਕਿ ਇਸੇ ਯੂਨੀਵਰਸਿਟੀ ਤੋਂ ਪੜ੍ਹ ਕੇ ਅੱਜ ਮੈਂ ਇੱਕ ਪਿੰਡ ਦਾ ਸਰਪੰਚ ਆ।
ਕੱਲ੍ਹ ਮਤਲਬ VC ਨੇ ਆਪ ਆ ਕੇ ਮੂੰਹ ਮਿੱਠਾ ਕਰਾਇਆ, ਦੇਸੀ ਘੀ ਦੇ ਲੱਡੂ ਵੰਡ ਕੇ ਗਈ ਆ ਮੈਡਮ ਕੱਲ੍ਹ। ਮੈਡਮ ਨੂੰ ਵੀ ਬੜੀ ਖੁਸ਼ੀ ਹੈ। ਇਹ ਹੁਣ ਵੀ ਕਸ਼ਮੀਰੀ ਵਿਦਿਆਰਥੀਆਂ ਦੇ ਨਾਲ ਜਿੱਥੇ ਕਿਤੇ ਧੱਕਾ ਹੋਇਆ, ਅਸੀਂ ਉੱਥੇ ਵੀ ਪਹੁੰਚੇ।
ਤਰਪਾਲਾਂ ਜਿਹੜੀਆਂ ਇਕੱਠੀਆਂ ਕੀਤੀਆਂ ਜਾ ਰਹੀਆਂ, ਮੋਰਚੇ ਦੀ ਸਮਾਪਤੀ ਹੋ ਗਈ ਬਾਈ ਜੀ। ਬਾਈ ਜੀ, ਕੀ ਕਹਿਣਾ ਚਾਹੋਗੇ ਜੀ?
ਸਤਿ ਸ੍ਰੀ ਅਕਾਲ।
ਹੁਣ ਜੀ ਲੱਗ ਜੂਗਾ, ਇਹ ਮੋਰਚੇ ਵਿੱਚ ਇਕੱਠੇ ਹੋਏ ਸੀ ਸਾਰੇ ਸਟੂਡੈਂਟ, ਹੁਣ ਕਿਵੇਂ ਜੀ ਲੱਗੂ?
ਪਰ ਸਾਨੂੰ ਖੁਸ਼ੀ ਹੈ ਜਿੱਤ ਦੀ।
ਲੰਮਾ ਲੈ ਜਾਓ, ਲੰਮਾ ਲੰਮਾ।
ਇਹ ਬਾਈ ਨਾਲ ਗੱਲਬਾਤ ਦੇਖੋ ਤੁਸੀਂ, ਤਰਪਾਲਾਂ ਜਿਹੜੀਆਂ ਇਕੱਠੀਆਂ ਹੋ ਰਹੀਆਂ ਨੇ, ਤੁਸੀਂ ਤਸਵੀਰਾਂ ਯੂਨੀਵਰਸਿਟੀ ਤੋਂ ਦੇਖ ਰਹੇ ਹੋ। ਤੇ ਮੁੰਡੇ ਡਟੇ ਹੋਏ ਸੀਗੇ 26 ਦਿਨਾਂ ਤੋਂ ਜਿਹੜਾ ਮੋਰਚਾ ਲੱਗਿਆ ਸੀ, ਹੁਣ ਤਰਪਾਲਾਂ ਦੀ ਜਿਹੜੀ ਪੂਰੀ ਸਾਂਭ ਸੰਭਾਲ ਕੀਤੀ ਜਾ ਰਹੀ ਆ। ਬਾਈ ਜੀ, ਕੀ ਕਹਿਣਾ ਚਾਹੋਗੇ ਜੀ?
ਇਹ ਮੋਰਚਾ ਜਿੱਤ ਚੁੱਕੇ ਆ ਜੀ। ਇਹ ਇੱਕ ਮੈਸੇਜ ਆ ਉਰੋਂ ਦੇ ਪ੍ਰਸ਼ਾਸਨ ਨੂੰ ਵੀ ਹਰ ਵਾਰ ਜਦੋਂ ਵੀ ਉਹ ਸਾਡੇ ਤੇ ਵੱਧ ਕੇ ਆਉਣਗੇ ਤਾਂ ਜਵਾਬ ਇਹੀ ਆ। ਇਹ ਐਗਜ਼ਾਮਪਲ ਪੂਰੇ ਦੇਸ਼ ਦੇ ਵਿੱਚ ਸੈੱਟ ਕਰਤਾ punjab ਨੇ। ਜੇ ਮੋਦੀ, ਬੀਜੇਪੀ, ਆਰਐਸਐਸ ਨੂੰ ਰੋਕਿਆ ਜਾ ਸਕਦਾ ਤਾਂ ਐਂ ਹੀ ਰੋਕਿਆ ਜਾ ਸਕਦਾ।
ਤੇ ਹੁਣ ਬਾਈ ਤਰਪਾਲਾਂ ਵੀ ਇਕੱਠੀਆਂ ਹੋ ਰਹੀਆਂ ਬਾਈ, ਹੁਣ ਮਤਲਬ ਪੂਰੀ ਸੈਟਿੰਗ ਕਰ ਰਹੇ ਹੋ, ਸਮਾਪਤੀ ਹੋ ਗਈ ਮੋਰਚੇ ਦੀ ਚੰਗੀ ਤਰ੍ਹਾਂ, ਹੁਣ ਆਪਣੇ ਆਪਣੇ ਹੁਣ ਕਲਾਸਾਂ ਲੱਗਣਗੀਆਂ ਸਭ ਦੀਆਂ।
ਬਿਲਕੁਲ, ਅੱਜ ਬਹੁਤੇ ਸਾਥੀਆਂ ਦੇ ਪੇਪਰ ਵੀ ਨੇ, ਮੋਰਚਾ ਸਮਾਪਤ ਹੋ ਗਿਆ। ਹੁਣ ਇਹ ਤਰਪਾਲਾਂ ਨੇ ਉਹ ਪੈਕ ਕੀਤੀਆਂ ਜਾ ਰਹੀਆਂ ਨੇ, ਤੈਅ ਕੀਤੀਆਂ ਜਾ ਰਹੀਆਂ ਨੇ ਵੀ ਅੱਗੇ ਵੀ ਜੇ ਲੋੜ ਪਈ ਤਾਂ ਅਸੀਂ ਦੁਬਾਰਾ ਮੋਰਚਾ ਲਾਉਣਾ।
ਹਾਂ, ਲੋੜ ਪੈ ਸਕਦੀ, ਤਰਪਾਲਾਂ ਸਾਂਭੋਗੇ ਜੀ ਹੁਣ?
ਬਿਲਕੁਲ ਬਿਲਕੁਲ ਬਿਲਕੁਲ। ਕੋਈ punjab ਦੇ ਜੰਮਿਆਂ ਨੂੰ ਨਿੱਤ ਮੁਹਿੰਮ ਆ।
ਹਾਂ,
ਇਹ ਜਦੋਂ ਦੀ ਸਰਕਾਰ ਆਈ ਹੈ, ਖਾਸ ਕਰ ਉਦੋਂ ਤਾਂ ਜ਼ਿਆਦਾ ਹੋ ਗਿਆ, ਲਗਾਤਾਰ ਇਹਨਾਂ ਦਾ ਹਮਲਾ ਤੇਜ਼ ਆ, ਤਾਂ ਉਹਦਾ ਜਵਾਬ ਇਹੀ ਆ।
ਠੀਕ ਹੈ ਜੀ। ਬਾਈ ਜੀ, ਤੁਸੀਂ ਵੀ ਯੂਨੀਵਰਸਿਟੀ ਦੇ ਹੋ ਔਰ ਇਸ ਨਾਲ ਕੰਮ ਕਰਵਾ ਰਹੇ ਹੋ, ਤਰਪਾਲਾਂ ਇਕੱਠੀਆਂ ਹੋ ਰਹੀਆਂ, ਕਹਿੰਦੇ ਦੁਬਾਰੇ ਸਾਂਭੀਆਂ ਜਾਣਗੀਆਂ ਤਰਪਾਲਾਂ ਵੀ, ਦੁਬਾਰੇ ਵੀ ਲੋੜ ਪੈ ਸਕਦੀ ਹੈ ਇਹਨਾਂ ਦੀ।
ਲੋੜ ਜ਼ਰੂਰ ਪੈ ਸਕਦੀ ਹੈ ਜਦੋਂ ਅਥਾਰਟੀ ਕਿਸੇ ਨਾ ਕਿਸੇ ਗੱਲ ਤੇ ਸਟੂਡੈਂਟਾਂ ਦੀਆਂ ਮੰਗਾਂ ਜਾਂ ਸਟੂਡੈਂਟ ਦੇ ਵੈਲਫੇਅਰ ਲਈ ਜਾਂ ਸਟੂਡੈਂਟ ਦੀ ਪੜ੍ਹਾਈ ਖਰਾਬ ਕਰੂਗੀ ਜਾਂ ਕੁਛ ਉੱਦਾਂ ਦੇ ਸਿਲੇਬਸ ਐਡ ਕਰੂਗੀ ਜਿਹਦੇ ਨਾਲ ਕਿ ਮਤਲਬ ਗਾਹਾਂ ਬੱਚਿਆਂ ਦਾ ਭਵਿੱਖ ਖਰਾਬ ਹੁੰਦਾ ਆ ਜਾਂ ਕੁਛ ਇੱਦਾਂ ਦੇ ਮਤਲਬ ਕੋਈ ਕਾਨੂੰਨ ਲੈ ਕੇ ਆਉਂਦੀ ਆ, ਉਹਨਾਂ ਦੇ ਖਿਲਾਫ ਹਮੇਸ਼ਾ ਹੀ ਮਤਲਬ ਯੂਨੀਵਰਸਿਟੀ ਤੇ ਸਟੂਡੈਂਟ ਪ੍ਰੋਟੈਸਟ ਚੱਲਦਾ ਰਹੂਗਾ, ਗਾਹਾਂ ਵੀ ਚੱਲਦਾ ਰਹੂਗਾ। ਸਟੂਡੈਂਟ ਏਕਤਾ ਜਿੰਦਾਬਾਦ।
ਠੀਕ ਹੈ ਜੀ, ਤੇ ਗੱਲਬਾਤ ਕਰਾਂਗੇ, ਬਾਈ ਨੇ ਹਾਰ ਪਾਇਆ ਹੋਇਆ ਜਿੱਤ ਦੀ ਖੁਸ਼ੀ ਦੇ ਵਿੱਚ ਵੀ ਜਿਹੜਾ ਹੁਣ ਸਮਾਪਤੀ ਹੋਈ ਆ ਮੋਰਚੇ ਦੀ। ਬਾਈ ਜੀ, ਕੀ ਕਹਿਣਾ ਚਾਹੋਗੇ ਵੀ ਜਿਹੜਾ ਤੁਸੀਂ ਹਾਰ ਪਾਇਆ ਅੱਜ ਜਸ਼ਨ ਦੇ ਵਿੱਚ, ਜਿੱਤ ਦੀ ਖੁਸ਼ੀ ਦੇ ਵਿੱਚ ਇਹ ਹਾਰ ਪਾਇਆ?
ਓਕੇ, ਹਾਰ ਬਈ punjab ਤੁਹਾਨੂੰ ਪਤਾ ਹੀ ਹੈ, ਇਹ punjab ਦੀ ਤਰਾਸਦੀ ਹੈ, ਠੀਕ ਹੈ। ਇਹ ਜੇ ਸਾਨੂੰ ਹੱਕ ਨਹੀਂ ਮਿਲਦੇ ਤਾਂ ਅਸੀਂ ਐਂ ਲੈਂਦੇ ਹਾਂ ਅੜ ਕੇ ਹੱਕ। ਸਾਨੂੰ ਸਾਡੇ ਹੱਕ ਚਾਹੀਦੇ ਆ, ਸਾਨੂੰ ਕੋਈ ਸਾਡੀ ਜਾਨ ਕੁਰਬਾਨ ਹੈ, ਠੀਕ ਹੈ, ਸਾਨੂੰ ਸਾਡੀ ਜਾਨ ਕੁਰਬਾਨ ਹੈ।
ਪਹਿਲਾਂ ਦੱਸ, ਬੀਬੀ ਨੇ ਡੱਬਾ ਭੇਜਤਾ ਪਿੰਨੀਆਂ ਦਾ।
ਇੰਨੇ ਡੱਬਾ ਵੀ ਆਇਆ ਬਾਈ ਕਿ ਖੁਸ਼ੀ ਦੇ ਵਿੱਚ ਵੀ ਜਿੱਤ ਗਏ ਮੋਰਚਾ?
ਹਾਂ, ਡੱਬਾ ਆਇਆ ਸੀ ਅੰਦਰੋਂ, VC madam ਦੇ ਕੇ ਗਏ ਆ ਡੱਬਾ ਸਾਨੂੰ, ਠੀਕ ਹੈ, ਰਾਤ ਖਵਾ ਕੇ ਗਏ ਆ। ਧੰਨਵਾਦ ਉਹਨਾਂ ਦਾ ਵੀ ਬਹੁਤ ਬਹੁਤ, ਠੀਕ ਹੈ। ਸਾਡੀ ਕੋਈ ਦੁਸ਼ਮਣੀ ਥੋੜ੍ਹੀ ਉਹਨਾਂ ਨਾਲ, ਠੀਕ ਹੈ। ਸਾਡੇ ਤਾਂ ਹੈੱਡ ਨੇ ਉਹ, ਮੁਖੀ ਨੇ, ਗੁਰੂ ਨੇ, ਅਸੀਂ ਤਾਂ ਯੂਨੀਵਰਸਿਟੀ ਪੜ੍ਹਦੇ ਹਾਂ ਇੱਥੇ, ਠੀਕ ਹੈ। ਪਰ ਬਈ ਉਹੀ ਆ ਵੀ ਇਹ ਉਹ ਕਹਿੰਦੇ ਹੁੰਦੇ ਨਾ ਵੀ ਅਸੀਂ ਅੱਗੇ ਮੈਂ ਪਹਿਲਾਂ ਵੀ ਬਹੁਤ ਵਾਰੀ ਕਿਹਾ ਵੀ ਸੰਘ 'ਚ ਸੀਗੀ ਯੂਨੀਵਰਸਿਟੀ, ਲੈ ਗਏ ਸੀ ਉਹਨਾਂ ਦੇ ਸੰਘ 'ਚੋਂ ਖਿੱਚ ਕੇ ਲਿਆਏ ਆ ਵੀ ਇਹ ਸਾਡੀ ਯੂਨੀਵਰਸਿਟੀ ਹੈ, ਸਾਨੂੰ ਅਸੀਂ ਇਸ ਯੂਨੀਵਰਸਿਟੀ 'ਚ ਰਹਿਣਾ ਤੇ ਇੱਥੇ punjab ਦਾ ਹੱਕ ਹੈ। ਪਰ ਦੂਜੀਆਂ ਸਟੇਟਾਂ ਨੇ ਪਹਿਲਾਂ ਪੈਸੇ ਕਢਾ ਕੇ ਤੁਹਾਡੇ ਸਾਡੀ ਯੂਨੀਵਰਸਿਟੀ ਨੂੰ ਵਿਹਲਾ ਕਰਤਾ, ਇੱਥੇ punjab ਹੀ ਚਲਾਉਂਦਾ ਇਸ ਯੂਨੀਵਰਸਿਟੀ ਨੂੰ। ਤੇ ਜੇ ਸਾਡੇ ਪਿੰਡਾਂ ਨੂੰ ਉਜਾੜ ਕੇ ਬਣਾਈ ਗਈ ਹੈ, ਤਾਂ ਕਰਕੇ ਵੀ ਇਹ punjab, ਮੇਰੇ ਪੰਜਾਬੀਆਂ ਨੂੰ ਅਪੀਲ ਹੈ, ਇੱਥੇ ਵੱਧ ਤੋਂ ਵੱਧ ਐਡਮਿਸ਼ਨ ਇਸ ਯੂਨੀਵਰਸਿਟੀ 'ਚ ਹੋਣੀ ਚਾਹੀਦੀ ਹੈ, ਕਿਉਂਕਿ ਇਹ ਯੂਨੀਵਰਸਿਟੀ ਕੋਈ ਇੱਕ ਆਪਣੀ ਤਰਾਸਦੀ ਹੈ। ਇਹੀ ਯੂਨੀਵਰਸਿਟੀ ਮਤਲਬ ਆਪਣਾ ਇੱਕ ਹੋਂਦ ਆਪਣੀ ਹੈ ਸਭ ਤੋਂ ਵੱਡੀ।
ਮੇਰੇ ਖਿਆਲ 'ਚ ਲੀਡਰ ਵੀ ਇੱਥੋਂ ਹੀ ਪੈਦਾ ਹੁੰਦੇ ਨੇ, ਜਿਹੜੇ ਵੋਟਾਂ ਵੀ ਯੂਨੀਵਰਸਿਟੀ ਹੁੰਦੀਆਂ ਨੇ।
ਸਭ ਤੋਂ ਵੱਡੇ ਲੀਡਰਸ ਇੱਥੋਂ ਪੈਦਾ ਹੁੰਦੇ ਆ ਬਈ, ਵਰਿੰਦਰ ਢਿੱਲੋਂ ਬਾਈ ਵਰਗੇ ਹੋ ਗਏ ਆਪਣੇ ਸਾਰੇ ਯਾਰ, ਕਿੰਨੇ ਲੀਡਰ ਆਪਣੇ, ਮਾਲਵਿੰਦਰ ਕੰਗ ਬਾਈ ਵਰਗੇ ਹੋ ਗਏ, ਗੋਲਡੀ ਹੋ ਗਿਆ, ਖਸ਼ਬਾਜ਼ ਜਟਾਣਾ ਬਾਈ ਹੋ ਗਿਆ, ਸਾਰੇ ਬਾਈ ਚੰਗੇ ਚੰਗੇ ਲੀਡਰ ਇੱਥੇ ਇਸ ਯੂਨੀਵਰਸਿਟੀ। ਡਾਕਟਰ ਮਨਮੋਹਨ ਸਿੰਘ ਇੱਥੋਂ ਨਿਕਲੇ ਆ, ਕਲਪਨਾ ਚਾਵਲਾ ਇੱਥੋਂ ਨਿਕਲੀ ਹੈ। ਉਹ ਇਕੱਲੇ ਇੱਕ ਇੱਕ ਚੀਜ਼ ਨੂੰ ਲੈ ਕੇ ਬਹਿ ਜਾਂਦਾ ਆਪਣਾ। ਅੱਗੇ ਮੈਡਮ ਨੇ ਕਿ ਇੱਕ ਲਾਰੈਂਸ ਬਿਸ਼ਨੋਈ ਬਣਨਾ ਚਾਹਤੇ ਹੋ ਇਹ ਤਾਂ ਸਭੀ, ਉਹ ਇੱਕ ਹੈ, ਉਹ ਵੀ ਇਸ ਯੂਨੀਵਰਸਿਟੀ 'ਚ ਨਹੀਂ ਪੜ੍ਹਿਆ, ਉਹ DAV college ਪੜ੍ਹਿਆ, ਇੱਥੇ ਨਹੀਂ ਪੜ੍ਹਿਆ, ਪਰ ਉਹ ਯੂਨੀਵਰਸਿਟੀ, ਪਰ ਉਹ ਠੀਕ ਹੈ, ਕੋਈ ਇੱਕ ਉਹਦੀ ਵੀ ਕੀ ਪਤਾ ਉਹਦੀ ਵੀ ਕੀ ਮਜਬੂਰੀ ਸੀ ਵੀਰੇ ਵੀ ਉਹ ਉਧਰਲੇ ਰਾਹ ਤੇ ਤੁਰਿਆ ਹੈਗਾ, ਉਹ ਉਹਦੀ ਮਰਜ਼ੀ, ਪਰ ਉਹ ਇੱਕ ਹੈ ਲੀਡਰ।
ਪੰਜੇ ਉਂਗਲਾਂ ਬਰਾਬਰ ਤਾਂ ਨਹੀਂ ਹੁੰਦੀਆਂ।
IAS PCS ਹਜ਼ਾਰਾਂ ਨੇ, ਠੀਕ ਹੈ। ਤਾਂ ਕਰਕੇ ਯੂਨੀਵਰਸਿਟੀ ਬਹੁਤ ਹੈ, ਇਹ ਧਰਤੀ ਨੂੰ ਮੱਥਾ ਟੇਕਦੇ ਹਾਂ, ਸਲਾਮ ਹੈ ਇਸ ਧਰਤੀ ਨੂੰ।
ਠੀਕ ਹੈ ਬਾਈ ਜੀ। ਬਾਈ ਜੀ, ਕੀ ਕਹਿਣਾ ਚਾਹੋਗੇ ਤੁਸੀਂ ਵੀ ਡਟੇ ਹੋਏ ਸੀਗੇ 26 ਦਿਨਾਂ ਤੋਂ, ਅੱਜ ਜਿੱਤ ਪ੍ਰਾਪਤ ਹੋਈ ਹੈ ਤੇ ਤਰਪਾਲਾਂ ਵੀ ਸਾਂਭ ਰਹੇ ਹੋ, ਕਹਿੰਦੇ ਵੀ ਫੇਰ ਵੀ ਲੋੜ ਪੈ ਸਕਦੀ ਹੈ।
ਗੱਲ ਇਹ ਹੈ ਨਾ ਜੀ, ਸੈਂਟਰ ਨੂੰ ਆਦਤ ਹੈ ਮਾੜੀ ਬਾਰ-ਬਾਰ ਸਾਡੇ ਚੁੰਡੀਆਂ ਵੱਢਣ ਦੀ, ਤੇ ਉਹ ਬਾਰ-ਬਾਰ ਛੇੜਦੇ ਆ ਤੇ ਅਸੀਂ ਬਾਰ-ਬਾਰ ਦੂਣ ਸਵਾਏ ਹੋ ਕੇ ਉਹਨਾਂ ਨੂੰ ਟੱਕਰਦੇ ਆ। ਸੋ ਗੱਲ ਇਹ ਹੈ ਵੀ ਜਦੋਂ ਸੰਘਰਸ਼ੀ ਲੋਕ ਜਜ਼ਬੇ ਦੇ ਨਾਲ, ਜੁਰਤ ਦੇ ਨਾਲ ਖੜ੍ਹ ਜਾਣ ਨਾ, ਫਿਰ ਵੱਡੀਆਂ ਵੱਡੀਆਂ ਰਿਆਸਤਾਂ, ਵੱਡੇ ਵੱਡੇ ਰਾਜੇ ਮਹਾਰਾਜੇ ਉਹ ਨਹੀਂ ਕਦੇ ਟਿਕੇ, ਤਾਂ ਫਿਰ ਵੀ ਕਿਹੜੇ ਖੇਤ ਦੀ ਮੂਲੀਆਂ। 2-4 ਸਾਲ 10 ਸਾਲਾਂ ਦੀ ਸਰਕਾਰ ਜਿਹੜੀ ਹੈ ਉਹਨੂੰ ਵੀ ਝੁਕਾਉਣਾ ਲੋਕ ਜਾਣਦੇ ਨੇ। ਇਹ ਸਾਡੇ ਏਕੇ ਦੀ ਜਿੱਤ ਹੈ। ਸਾਡੇ ਨੌਜਵਾਨ ਵੀਰਾਂ ਨੇ ਰਲ ਕੇ, ਸਾਡੀਆਂ ਭੈਣਾਂ ਨੇ, ਸਭ ਨੇ ਰਲ ਕੇ ਸਾਡਾ ਸਾਥ ਦਿੱਤਾ। ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਆਉਂਦੇ ਰਹੇ। ਪੁਆਧ ਦੇ ਇਲਾਕੇ ਨੇ ਸਾਰੇ ਨੇ, ਮੇਰੇ ਨਾਲ ਦਿਆਂ ਨੇ, ਸਾਡੀ ਕਿਸਾਨ ਏਕਤਾ ਚੰਡੀਗੜ੍ਹ ਇੱਥੋਂ ਦੀ ਜਥੇਬੰਦੀ ਨੇ ਮੋਢੇ ਨਾਲ ਮੋਢਾ ਲਾ ਕੇ ਸਾਥ ਦਿੱਤਾ। ਲੰਗਰ ਦੀ ਜ਼ਿੰਮੇਵਾਰੀ ਜਿਹੜੀ ਆ ਬਾਖੂਬੀ ਨਿਭਾਈ ਸਾਰਿਆਂ ਨੇ। ਸਾਰੇ ਉਹਨਾਂ ਪਿੰਡਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ ਜਿਨ੍ਹਾਂ ਪਿੰਡਾਂ ਨੇ, ਪੁਆਧ ਦੇ ਇਲਾਕੇ ਵਾਲਿਆਂ ਨੇ ਲੰਗਰ ਜਿਹੜਾ ਨਿਰੰਤਰ ਇੱਥੇ ਜਾਰੀ ਰੱਖਿਆ, ਕਿਉਂਕਿ ਜਿਹੜੇ ਸਟੂਡੈਂਟ ਨੇ ਉਹਨਾਂ ਦੀਆਂ ਹੋਰ ਸਮੱਸਿਆਵਾਂ ਬਹੁਤ ਨੇ। ਜੇ ਕਹੀਏ ਵੀ ਲੰਗਰ ਵੀ ਸਟੂਡੈਂਟ ਆਪ ਸਾਂਭ ਲੈਂਦੇ ਤੇ ਉਹ ਥੋੜ੍ਹਾ ਮੁਸ਼ਕਲ ਹੋ ਜਾਣਾ ਸੀ। ਸੋ ਇਹ ਵੀ ਇੱਕ ਬਹੁਤ ਵੱਡੀ ਜਿਹੜੀ ਸਾਡੇ ਲਈ ਸਹਿਯੋਗ ਸੀ ਜਿਹੜਾ ਇਲਾਕੇ ਦੀਆਂ ਸੰਗਤਾਂ ਨੇ ਦਿੱਤਾ, ਉਹਨਾਂ ਦਾ ਵੀ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ, ਕਿਉਂਕਿ ਇਸੇ ਯੂਨੀਵਰਸਿਟੀ ਤੋਂ ਪੜ੍ਹ ਕੇ ਅੱਜ ਮੈਂ ਇੱਕ ਪਿੰਡ ਦਾ ਸਰਪੰਚ ਹਾਂ।
ਤੇ ਇਹ ਇਸ ਯੂਨੀਵਰਸਿਟੀ ਦੀ ਪ੍ਰਾਪਤੀ ਹੈ ਤੇ ਇਹਦਾ ਤਾਂ ਅਸੀਂ ਪੱਤਾ ਵੀ ਨਹੀਂ ਹਿੱਲਣ ਦਿੰਦੇ, ਯੂਨੀਵਰਸਿਟੀ ਦਾ ਅਸੀਂ ਕਿੱਥੇ ਜਾਣ ਦੇ ਦਾਂਗੇ। ਸੋ ਇਹ ਸਾਡੀ
ਤੇ ਬਾਈ ਜੀ, ਕਿਹੜੀਆਂ ਕਿਹੜੀਆਂ ਉਰੇ ਪਾਰਟੀਆਂ ਸੀ ਜਿਹੜੇ ਇਨਵੋਲਵ ਸੀਗੀਆਂ ਵਿੱਚ ਮੋਰਚੇ ਦੇ?
ਅਸਲ ਦੇ ਵਿੱਚ ਸਟੂਡੈਂਟ ਆਰਗੇਨਾਈਜੇਸ਼ਨ ਨੇ ਸਾਰੀਆਂ, ਜਿਨ੍ਹਾਂ ਦੇ ਵਿੱਚ NSUI, ਸੋਪੂ, ਸੋਈ। ਸੋਪੂ ਦਾ ਤੁਸੀਂ ਦੇਖੋ ਕਿੰਨੀ ਦੇਰ ਬਾਅਦ ਜਾ ਕੇ ਇੱਥੇ ਇਸ ਵਾਰੀ ਦੁਬਾਰੇ ਖਾਤਾ ਖੁੱਲਿਆ। ਸੋ NSUI, AISF, ਸੱਥ ਦਾ ਸਾਡਾ ਅਸ਼ਮੀਤ ਸੀਗਾ ਮੁੰਡਾ ਨੌਜਵਾਨ, ਉਹ ਬੜਾ ਲੀਡ, PSU ਲਲਕਾਰ, Punjab ਸਟੂਡੈਂਟ ਯੂਨੀਅਨ, ਹੋਰ ਵੱਖ-ਵੱਖ ਜਥੇਬੰਦੀਆਂ ਤੋਂ ਇਲਾਵਾ ਫਿਰ ਜਿਹੜੇ ਸਾਡੇ ਸੈਨੇਟ ਮੈਂਬਰ ਸੀਗੇ ਬਿੱਲਾ ਬਾਈ, ਸਿੱਕਰੀ ਬਾਈ, ਸੰਦੀਪ ਸਿੱਕਰੀ, ਤੇ ਹੋਰ ਵੀ ਜਿਹੜੇ ਲੋਕ ਇੱਥੋਂ ਪੜ੍ਹ ਕੇ ਗਏ ਹੋਏ ਪਾਸ ਆਊਟ ਤੇ ਐਕਸ ਆਫੀਸ਼ੀਓ ਜਿਹੜੇ ਸਾਡੇ ਨਾਲ ਦਿਲੋਂ ਜੁੜੇ ਹੋਏ ਸੀ, ਉਹਨਾਂ ਲੋਕਾਂ ਨੇ ਸਾਡਾ ਸਾਥ ਦਿੱਤਾ।
ਲਲਕਾਰ ਸ਼ਾਇਦ।
ਤੇ ਜਿੰਨੀਆਂ ਵੀ ਸਿਰਫ ABVP ਤੇ ਉਹਦੇ ਨਾਲ ਦੀਆਂ ਸੰਬੰਧਿਤ ਜਥੇਬੰਦੀਆਂ ਤੋਂ ਛੱਡ ਕੇ ਸਾਰੀਆਂ ਜਥੇਬੰਦੀਆਂ ਦਾ ਸਾਨੂੰ ਭਰਪੂਰ ਸਹਿਯੋਗ ਇੱਥੇ ਰਿਹਾ। ਵੱਡੀ ਗਿਣਤੀ ਦੇ ਵਿੱਚ ਸਾਰੇ ਜੁੜੇ ਰਹੇ, ਉਸੇ ਏਕੇ ਦੀ ਇਹ ਜਿੱਤ ਹੈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੇ ਗੱਲਬਾਤ ਕੀਤੀ ਆ ਬਾਈ, ਹੁਣ ਜਿਹੜਾ ਸਮਾਪਤੀ ਹੋ ਚੁੱਕੀ ਹੈ ਮੋਰਚੇ ਦੀ, ਕਿਉਂਕਿ ਮੋਰਚਾ ਜਿੱਤ ਚੁੱਕੇ ਨੇ, 26 ਦਿਨਾਂ ਤੋਂ ਮੋਰਚਾ ਚੱਲਦਾ ਸੀਗਾ। ਤੇ ਸਾਡੇ ਨਾਲ ਮੌਜੂਦ ਨੇ ਬਾਈ ਜੀ ਸੱਤ ਤੋਂ। ਬਾਈ ਜੀ, ਹੁਣ ਜਿਹੜਾ ਸਾਰੀ ਸਮਾਪਤੀ ਹੋ ਚੁੱਕੀ ਹੈ ਮੋਰਚੇ ਦੀ, ਹੈ ਨਾ, 26 ਦਿਨ ਤੋਂ ਬਾਅਦ ਜਿਹੜਾ ਜਿੱਤਿਆ ਮੋਰਚਾ, ਕਿੰਨੀ ਕੁ ਖੁਸ਼ੀ ਹੈ ਫਿਰ?
ਖੁਸ਼ੀ ਬਹੁਤ ਜ਼ਿਆਦਾ ਜੀ, ਮਤਲਬ ਅਸੀਂ ਪਿਛਲੇ, ਧੰਨਵਾਦ ਜੀ।
ਇੰਨੀ ਖੁਸ਼ੀ ਹੈ ਵੀ ਜਿਹੜਾ ਗੁੜ ਵੰਡਿਆ ਜਾ ਰਿਹਾ, ਤੇ ਕਹਿੰਦੇ VC ਵੱਲੋਂ, ਕਹਿੰਦੇ ਮੈਂ ਸੁਣਿਆ ਵੀ ਡੱਬਾ ਵੀ ਦਿੱਤੇ ਗਏ ਨੇ ਕਹਿੰਦੇ ਮੁੰਡਿਆਂ ਨੂੰ, ਹੈ ਜੀ?
ਹਾਂਜੀ, ਕੱਲ੍ਹ ਮਤਲਬ VC ਨੇ ਆਪ ਆ ਕੇ ਮੂੰਹ ਮਿੱਠਾ ਕਰਾਇਆ, ਦੇਸੀ ਘੀ ਦੇ ਲੱਡੂ ਵੰਡ ਕੇ ਗਈ ਹੈ ਮੈਡਮ ਕੱਲ੍ਹ।
ਹਾਂਜੀ,
ਮੈਡਮ ਨੂੰ ਵੀ ਬੜੀ ਖੁਸ਼ੀ ਹੈ।
ਉਹਨਾਂ ਨੂੰ ਗੁੱਸਾ ਨਹੀਂ ਸੀ ਕੋਈ ਵੀ ਇੱਦਾਂ ਸਾਡੇ ਖਿਲਾਫ ਲਾਇਆ ਉਹ ਧਰਨਾ, ਗੁੱਸਾ ਵੀ ਹੋਣਾ?
ਗੁੱਸਾ ਤਾਂ ਹੈ ਸੀ ਵਿਚਾਰੇ, ਪਰ ਕਰ ਨਹੀਂ ਸੀ ਨਾ ਸਕਦੇ ਕੁਛ। ਤੇ ਪਰ ਇਹ ਚਲੋ ਵੀ ਖੁਸ਼ੀ ਬਹੁਤ ਜ਼ਿਆਦਾ ਹੈ ਵੀ ਪਿਛਲੇ 1.5 ਸਾਲ ਤੋਂ ਜਿਸ ਗੱਲ ਵਾਸਤੇ ਵਿਦਿਆਰਥੀ ਲੜ ਰਹੇ ਸੀ ਇੱਥੇ, ਵੀ ਲੋਕਾਂ ਨੂੰ ਹੁਣ ਮਤਲਬ ਪੰਜਾਬ ਨੂੰ ਸਿਰਫ 3 ਹਫ਼ਤੇ ਦਿਖੇ ਨੇ, ਪਰ ਸਾਨੂੰ ਪਿਛਲਾ 1.5 ਸਾਲ ਦਿਖਿਆ ਇਸ ਸੰਘਰਸ਼ ਵਾਸਤੇ। ਵੀ ਅਸੀਂ ਪਿਛਲੇ ਸਾਲ ਵੀ ਸੱਥ ਵੱਲੋਂ 100 ਦਿਨ ਦਾ ਧਰਨਾ ਇੱਥੇ ਸੈਨੇਟ ਨੂੰ ਲੈ ਕੇ ਲਾਇਆ ਤੇ ਉਦੋਂ ਅਸੀਂ ਜੰਗ ਨਹੀਂ ਜਿੱਤੀ, ਪਰ ਹੁਣ ਪੰਜਾਬ ਦੀ ਸਪੋਰਟ ਕਰਕੇ ਸਦਕਾ ਵੀ ਅਸੀਂ ਜੰਗ ਜਿੱਤ ਚੁੱਕੇ ਹਾਂ। ਤੇ ਖੁਸ਼ੀ ਇਸ ਗੱਲ ਦੀ ਹੈ ਕਿ ਜਿੱਥੇ ਸਾਨੂੰ ਪਿਛਲੇ ਸਾਲ ਵਾਈਸ ਚਾਂਸਲਰ ਨੇ ਇੱਕ ਗੱਲ ਕਹੀ ਸੀ ਕਿ ਤੁਸੀਂ 25% ਹੋ ਪੰਜਾਬ ਦੇ ਨੌਜਵਾਨ ਸਟੂਡੈਂਟ ਇੱਥੇ, ਵੀ ਅਸੀਂ ਤੁਹਾਡੀ ਗੱਲ ਕਿਵੇਂ ਕਰ ਦਈਏ। ਸੋ ਜਿੱਥੇ ਸਾਡਾ ਕਲੇਮ ਇੱਥੇ ਖਤਮ ਹੁੰਦਾ ਜਾਂਦਾ ਸੀ ਵੀ ਜਿਹੜੇ 25% ਜਵਾਕ ਵੀ ਸੀ ਵੀ ਉਹ ਵੀ ਅੱਡੋ ਅੱਡ ਧਿਰਾਂ ਦੇ ਵਿੱਚ ਵੰਡੇ ਹੋਏ ਸੀ। ਤੇ ਅੱਜ ਵੱਡੀ ਗੱਲ ਇਹ ਦੇਖਣ ਨੂੰ ਹੈ ਵੀ ਜੇ ਇੱਥੇ ਪੰਥਕ ਧਿਰ ਬੈਠੀ ਹੈ ਤਾਂ ਨਾਲ ਲੈਫਟ ਦੀਆਂ ਧਿਰਾਂ ਵੀ ਬੈਠੀਆਂ ਨੇ, ਇੱਥੇ ਕਾਂਗਰਸ ਵੀ ਬੈਠੀ ਹੈ, ਇੱਥੇ ਅਕਾਲੀ ਦਲ ਵੀ ਬੈਠਾ, ਇੱਥੇ ਕਹਿ ਕੇ ਆਮ ਆਦਮੀ ਦੇ ਜਿਹੜੀ ਸਟੂਡੈਂਟ ਵਿੰਗ ਆ ਉਹ ਵੀ ਆ ਕੇ ਬੈਠਾ। ਵੀ ਸਾਰੀਆਂ ਧਿਰਾਂ ਇੱਕ ਸਾਂਝੇ ਪਲੇਟਫਾਰਮ 'ਤੇ ਇਕੱਠੀਆਂ ਹੋਈਆਂ, ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੀਆਂ ਹੋਈਆਂ, ਇੱਕ ਸਾਂਝੇ ਕੌਜ਼ ਵਾਸਤੇ ਮਿਨੀਮਮ ਏਜੰਡਾ ਰੱਖਿਆ ਆਪਦਾ ਅਤੇ ਉਹਨੂੰ ਮਤਲਬ ਹਾਸਲ ਵੀ ਕੀਤਾ। ਵੀ ਇਸ ਮੋਰਚੇ ਦੇ ਵਿੱਚੋਂ ਵੀ ਜਿਹੜੀ ਆਪਾਂ ਕਹਿ ਲਈਏ ਇਕਜੁੱਟਤਾ ਦੇਖੀ ਆ, ਇਸ ਮੋਰਚੇ ਦੇ ਵਿੱਚੋਂ ਅਸੀਂ ਦ੍ਰਿੜਤਾ ਦੇਖੀ ਹੈ, ਇਸ ਮੋਰਚੇ ਦੇ ਵਿੱਚੋਂ ਅਸੀਂ ਸੰਘਰਸ਼ ਕਰਨ ਦੀ ਜਿਹੜੀ ਭਾਵਨਾ ਹੁੰਦੀ ਹੈ ਵੀ ਉਹ ਦੇਖੀ ਹੈ ਪੰਜਾਬ ਦੇ ਨੌਜਵਾਨਾਂ ਵਿੱਚੋਂ ਖਾਸ ਕਰਕੇ ਅਸੀਂ। ਅਤੇ ਸਾਡੀ ਤਾਂ ਉਮੀਦ ਇਹ ਹੈ ਵੀ ਜਿੱਥੇ ਅਸੀਂ ਸੈਨੇਟ 91 ਮੈਂਬਰੀ ਬਹਾਲ ਕਰਾਈ ਹੈ, ਵੀ ਇਹਦਾ ਪੱਕਾ ਹੱਲ ਹੈ ਜਿਹੜਾ ਉਹ ਪੰਜਾਬ ਰੀਆਰਗੇਨਾਈਜੇਸ਼ਨ ਐਕਟ 1966 ਦੇ ਵਿੱਚ ਪਿਆ ਏ, ਵੀ ਪੰਜਾਬ ਯੂਨੀਵਰਸਿਟੀ ਐਕਟ ਨੂੰ ਸੋਧਣ ਦੀ ਗੱਲ ਹੋਵੇ, ਵੀ ਇਹਨੂੰ ਸਟੇਟ ਯੂਨੀਵਰਸਿਟੀ ਬਣਾਇਆ ਜਾਵੇ, ਵੀ ਹੁਣ ਅਗਲੀਆਂ ਲੜਾਈਆਂ ਉੱਧਰ ਨੂੰ ਹੋਣਗੀਆਂ, ਵੀ ਜਦ ਜੇ ਪਾਰਲੀਮੈਂਟ ਦੇ ਵਿੱਚ 131ਵੀਂ ਸੋਧ ਲੈਣ ਦੀ ਗੱਲ ਆਉਂਦੀ ਹੈ ਤਾਂ ਚੰਡੀਗੜ੍ਹ ਦੇ ਦਾਅਵੇ ਦੀ ਗੱਲ ਹੁਣ ਪੰਜਾਬ ਕਰੇ ਵੀ ਹੁਣ 2027 ਦੀਆਂ ਵੋਟਾਂ ਆ ਰਹੀਆਂ ਨੇ, ਉਸ ਦੇ ਵਿੱਚ ਮਤਲਬ ਲੋਕ ਪੰਜਾਬ ਦੀ ਗੱਲ ਚੱਕਣ ਵੀ ਸਾਨੂੰ ਮਤਲਬ ਨਾ ਫ੍ਰੀ ਬੱਸਾਂ ਚਾਹੀਦੀਆਂ ਨੇ, ਕਿਰਾਇਆ ਚਾਹੀਦਾ, ਨਾ ਸਾਨੂੰ ਫ੍ਰੀ ਬਿਜਲੀ ਚਾਹੀਦੀ ਹੈ 600 ਯੂਨਿਟ, ਵੀ ਸਾਨੂੰ ਸਾਡੀ ਰਾਜਧਾਨੀ ਦਿਓ।
ਰਾਜਧਾਨੀ 28 ਪਿੰਡਾਂ ਨੂੰ ਉਜਾੜ ਕੇ ਬਣੀ ਹੋਈ ਆ।
ਵੀ ਅੱਜ ਦੇ ਸਮੇਂ ਦੇ ਵਿੱਚ ਆਪਾਂ ਮਤਲਬ ਇਹ ਗੱਲ ਗੌਲਦੇ ਨਹੀਂ ਹੈਗੇ, ਪਰ ਜਿਸ ਤਰੀਕੇ ਦੇ ਨਾਲ ਪੁਆਧ ਦਾ ਉਜਾੜਾ ਕੀਤਾ ਗਿਆ, ਜ਼ਮੀਨਾਂ ਮਤਲਬ ਲੋੜੋਂ ਵੱਧ ਮਹਿੰਗੇ ਰੇਟ 'ਤੇ ਵੇਚੀਆਂ ਗਈਆਂ, ਇੱਥੇ ਦੇ ਜਿਹੜੇ ਲੋਕ ਨੇ ਵੀ ਉਹ ਖੇਤੀ ਤੋਂ ਦੂਰ ਕੀਤੇ ਗਏ, ਮਤਲਬ ਇੱਕ ਲਗਜ਼ਰੀ ਲਾਈਫ ਦੇ ਵਿੱਚ, ਲਗਜ਼ਰੀ ਕਹਿ ਲਈਏ ਚਾਹੇ ਉਹਨੂੰ ਕਹਿ ਲਈਏ ਆਪਾਂ ਵੀ ਜਿਸ ਪਾਸੇ ਨੂੰ ਭਟਕ ਕੇ ਜਾ ਕੇ ਵੀ ਉਸ ਪਾਸੇ ਪਾਇਆ ਗਿਆ ਅਤੇ ਉੱਥੇ ਉਹ ਅੱਜ ਵਿਚਾਰੇ ਨੌਕਰੀਆਂ ਕਰ ਰਹੇ ਨੇ, ਉਸ ਖਿੱਤੇ ਨੂੰ ਉਜਾੜ ਕੇ ਯੂਨੀਵਰਸਿਟੀ ਇਹ ਰਾਜਧਾਨੀ ਬਣੀ ਹੋਵੇ। ਸੋ ਅੱਜ ਪੰਜਾਬ ਦੇ ਲੋਕਾਂ ਨੂੰ ਵੀ, ਪੰਜਾਬ 'ਚ ਆਉਣ ਵਾਲੀਆਂ ਜਿਹੜੀਆਂ ਸਰਕਾਰਾਂ ਨੇ ਜਾਂ ਜਿਹੜੀਆਂ ਪਾਰਟੀਆਂ ਨੇ, ਵੀ ਅੱਜ ਲੋਕਾਂ ਦਾ ਮਤਲਬ ਇਹ ਸਟੈਂਡ ਬਣਦਾ ਵੀ ਅੱਜ ਉਹ ਲੈਣ ਕਿ ਜਿਹੜੀ ਧਿਰ ਉਹਨਾਂ ਕੋਲ ਵੋਟ ਮੰਗਣ ਆਵੇ, ਚਾਹੇ ਸੈਨੇਟ ਵਾਸਤੇ ਆਵੇ ਚਾਹੇ 2027 ਵਾਸਤੇ ਆਵੇ, ਕਿ ਉਹ ਗੱਲ ਕਰੇ ਵੀ ਸਾਨੂੰ ਸਾਡੀ ਰਾਜਧਾਨੀ ਵਾਸਤੇ ਦੱਸੋ ਕੀ ਕਰੋਗੇ। ਇੱਥੇ ਤਾਂ ਜਿਹੜੇ ਕਾਂਗਰਸ ਦੇ ਜਿੱਤੇ MP ਨੇ ਵੀ ਉਹ ਆਪਦੇ ਏਜੰਡੇ ਦੇ ਵਿੱਚ ਰੱਖਦੇ ਨੇ ਕਿ ਅਸੀਂ ਟਰਾਈ ਸਿਟੀ ਨੂੰ, ਚੰਡੀਗੜ੍ਹ ਨੂੰ ਸਟੇਟਹੁੱਡ ਦਾ ਦਰਜਾ ਦਿਵਾਉਣਾ। ਵੀ ਇਹ ਗੱਲ ਦੇਖੀਏ ਕਿ ਪੰਜਾਬ ਦੇ ਉੱਤੇ ਕਿਸ ਤਰੀਕੇ ਦੇ ਨਾਲ ਵੱਖੋ ਵੱਖ ਧਿਰਾਂ ਨੇ ਉਹ ਕਿਵੇਂ ਹਮਲਾਵਰ ਹੋਈਆਂ ਨੇ। ਵੀ ਜੇ ਅੱਜ BJP centre ਦੇ ਵਿੱਚ ਬੈਠੀ ਵੀ ਇਹਨੂੰ ਯੂਨੀਅਨ ਟੈਰੀਟਰੀ ਜਿਹੜੀ ਸੈਂਟਰ ਦੇ ਕੰਟਰੋਲ ਅੰਦਰ ਲਿਆਉਣਾ ਚਾਹੁੰਦੀ ਹੈ, ਜਿਵੇਂ ਅੰਡਮਾਨ ਨਿਕੋਬਾਰ ਲਿਆਈ ਵੀ ਹੈ ਜਾਂ ਹੋਰ ਜਿਹੜੀਆਂ ਪੁਡੂਚੇਰੀ ਵਰਗੀ ਲੈ ਕੇ ਆਈ ਹੋਈਆਂ, ਵੀ ਉਸ ਤਰੀਕੇ ਦੇ ਨਾਲ ਕਾਂਗਰਸ ਹੈ। ਕਾਂਗਰਸ ਅੱਜ ਦੇ ਸਮੇਂ ਇਹਨੂੰ ਸਟੇਟਹੁੱਡ ਦਾ ਦਰਜਾ ਦਿਵਾਉਣ ਨੂੰ ਫਿਰਦੀਆਂ ਨੇ, ਪੰਜਾਬ ਤੋਂ ਖੋਹਣ ਨੂੰ ਫਿਰਦੀਆਂ ਨੇ। ਵੀ ਉੱਥੇ ਆ ਵੀ ਉੱਥੇ ਹੀ ਜਿਹੜੀ ਆਮ ਆਦਮੀ ਸਰਕਾਰ ਆ ਮੌਜੂਦਾ ਵਕਤ ਦੀ, ਹੈ ਨਾ, ਭਗਵੰਤ ਮਾਨ ਦੀ ਸਰਕਾਰ ਹੈ, ਵੀ ਉਹਨੇ ਇਸ ਦੀ ਰਾਖੀ ਵਾਸਤੇ ਕੁਛ ਨਹੀਂ ਕੀਤਾ। ਸੋ ਲੋਕਾਂ ਨੂੰ ਬੇਨਤੀ ਹੈ ਕਿ ਲੋਕ ਸਵਾਲ ਚੱਕਣ ਕਿ ਇਸ ਮੋਰਚੇ ਨੂੰ ਅਸੀਂ ਮਤਲਬ ਅੰਤ ਨਹੀਂ ਸ਼ੁਰੂਆਤ ਮੰਨਦੇ ਹਾਂ, ਵੀ ਹਜੇ ਸਿਰਫ ਅਸੀਂ ਇੱਕ ਮਸਲਾ ਹੱਲ ਕਰਾਇਆ, ਇਹ ਤੋਂ ਅੱਗੇ 100 ਮਸਲੇ ਨੇ ਪੰਜਾਬ ਦੇ ਜਿਹੜੇ ਹਰੇਕ ਮੋੜ 'ਤੇ ਖੜ੍ਹੇ ਨੇ, ਚਾਹੇ BBMB board ਦਾ ਮਸਲਾ ਹੋਵੇ, ਰਿਪੇਰੀਅਨ ਲਾਅ ਦੇ ਅਕੋਰਡਿੰਗ ਪਾਣੀ ਮਿਲਣਾ ਚਾਹੀਦਾ ਹੈ, ਚਾਹੇ ਬੇਅਦਬੀ ਦੇ ਮਸਲੇ ਹੋਣ, ਕਹਿ ਲਓ ਵੀ ਖੇਤੀ ਦੇ ਮਸਲੇ ਨੇ, ਵੀ ਇੱਥੇ ਚਮਕੌਰ ਸਾਹਿਬ ਫੈਕਟਰੀ ਦਾ ਮੋਰਚਾ ਲੱਗਿਆ ਹੋਇਆ ਹੈ, ਇੱਥੇ ਹਰੇਕ ਮੋੜ 'ਤੇ ਕੌਮੀ ਇਨਸਾਫ ਮੋਰਚੇ 'ਤੇ ਸਾਡੇ ਪੋਲੀਟੀਕਲ ਪ੍ਰਿਜ਼ਨਰਸ ਨੇ ਜਿਹੜੇ, ਉਹਨਾਂ ਦੀ ਆਜ਼ਾਦੀ ਦਾ ਮਸਲਾ ਪਿਆ ਹੋਇਆ ਹੈ, ਵੀ ਇੱਥੇ ਆਇਡੈਂਟੀਟੀ ਦੇ ਮਸਲੇ ਕਿੰਨੇ ਜ਼ਿਆਦਾ ਨੇ, ਸਾਡੀ SGPC ਹੈ ਵੀ ਉਹ ਸਾਡੇ ਹੱਥ 'ਚ ਨਹੀਂ ਹੈਗੀ। ਸੋ ਇਹ ਹੈ ਵੀ ਹਰੇਕ ਮੋੜ 'ਤੇ ਜੰਗ ਹੈ। ਸੋ ਠੀਕ ਹੈ, ਆਪਾਂ ਖੁਸ਼ੀ ਮਨਾ ਰਹੇ ਹਾਂ, ਪਰ ਅੱਗੇ ਵਾਸਤੇ ਆਪਾਂ ਤਿਆਰ ਜ਼ਰੂਰ ਰਹੀਏ।
ਜੇ ਕਿਤੇ ਕਾਲ ਦਿੱਤੀ ਜਾਂਦੀ ਹੈ, ਕਿਸੇ ਵੀ ਕੋਈ ਮਸਲਾ ਅੜਦਾ ਹੈ ਜਾਂ ਜਥੇਬੰਦੀ ਦਾ ਲਾ ਲਓ ਜਾਂ ਕੌਮੀ ਇਨਸਾਫ ਮੋਰਚੇ ਦਾ ਲਾ ਲਓ, ਯੂਨੀਵਰਸਿਟੀ ਨੂੰ ਕਾਲ ਦਿੱਤੀ ਜਾਂਦੀ ਹੈ ਮੁੰਡਿਆਂ ਨੂੰ, ਹਨਾ, ਕਿਸੇ ਵੀ ਪਾਰਟੀ ਨੂੰ, ਤੁਸੀਂ ਫਿਰ ਉੱਥੇ ਪਹੁੰਚੋਗੇ?
ਹਾਂਜੀ, ਮਤਲਬ ਸੱਥ ਜਿਸ ਆਈਡੀ ਨੂੰ ਲੈ ਕੇ ਵੀ ਸ਼ਹੀਦ ਭਾਈ ਜਸਵੰਤ ਸਿੰਘ ਜੀ ਖਾਲੜਾ ਦੇ ਆਈਡੀ ਨੂੰ ਲੈ ਕੇ ਚੱਲੀ ਹੈ, ਵੀ ਜਿਵੇਂ ਖਾਲੜਾ ਸਾਹਿਬ ਆਪਦੇ ਕਾਲਜ ਲਾਈਫ ਦੇ ਵਿੱਚ, ਹੈ ਨਾ, ਵੀ ਸਾਰੇ ਈਵਨ ਕਿ ਤੁਸੀਂ ਇਹ ਦੇਖੋ ਕਿ ਜਿਹੜੀ ਪੁਲਿਸ ਨੇ ਉਹਨਾਂ ਨੂੰ ਘਰੋਂ ਕਿਡਨੈਪ ਕਰਕੇ ਤਸ਼ੱਦਦ ਕਰਕੇ ਸ਼ਹੀਦ ਕੀਤਾ, ਕਿਸੇ ਟਾਈਮ ਖਾਲੜਾ ਸਾਹਿਬ ਉਹਨਾਂ ਦੇ ਵੀ ਅਧਿਕਾਰਾਂ ਵਾਸਤੇ ਧਰਨੇ ਲਾਉਂਦੇ ਰਹੇ ਨੇ।
ਵੀ ਅਸੀਂ ਉਹਨਾਂ ਦੇ ਵਾਰਸ ਹਾਂ। ਸੋ ਸਾਨੂੰ ਅੱਜ ਤੱਕ ਜਿੱਥੇ ਵੀ ਕਾਲ ਪਈ ਹੈ, ਚਾਹੇ ਆ ਪਿੱਛੇ ਹੁਣ ਵੀ ਕਸ਼ਮੀਰੀ ਵਿਦਿਆਰਥੀਆਂ ਦੇ ਨਾਲ ਜਿੱਥੇ ਕਿਤੇ ਧੱਕਾ ਹੋਇਆ, ਅਸੀਂ ਉੱਥੇ ਵੀ ਪਹੁੰਚੇ ਹਾਂ। ਉਸ ਤੋਂ ਪਹਿਲਾਂ ਜਦੋਂ ਆਹ 2000 ਆਪਣਾ ਕਸ਼ਮੀਰ ਨੂੰ ਅਲੱਗ ਕਰਨ ਦਾ ਉਹ ਆਉਂਦੀ ਹੈ ਗੱਲ, ਅਸੀਂ ਉਦੋਂ ਵੀ ਨਾਲ ਖੜ੍ਹੇ ਹਾਂ। ਵੀ ਜਿੱਥੇ ਕਿਤੇ ਕਾਲ ਪੈਂਦੀ ਰਹੂਗੀ ਵੀ ਅਸੀਂ ਉੱਥੇ ਜਾਵਾਂਗੇ ਜ਼ਰੂਰ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੇ ਜਿਹੜਾ ਮੋਰਚਾ ਹੁਣ ਫਤਿਹ ਹੋ ਚੁੱਕਿਆ ਏ, 26 ਦਿਨ ਹੋ ਗਏ ਨੇ ਜਿਹੜਾ ਮੋਰਚਾ ਲੱਗੇ ਨੂੰ, ਤੇ ਅੱਜ ਜਿੱਤ ਪ੍ਰਾਪਤ ਹੋਈ ਹੈ। ਸੈਨੇਟ ਦੀਆਂ ਚੋਣਾਂ ਜਿਹੜੀਆਂ ਬਹਾਲ ਹੋਈਆਂ ਨੇ, ਕਹਿੰਦੇ ਹਲੇ ਜਿੱਤ ਪ੍ਰਾਪਤ ਨਹੀਂ ਹੋਈ, ਹਲੇ ਤਾਂ ਸ਼ੁਰੂਆਤ ਹੋਈ ਹੈ। ਅੱਗੇ ਹੋਰ ਵੀ ਮਸਲੇ ਨੇ, ਉਹ ਵੀ ਅਸੀਂ ਹੱਲ ਕਰਵਾਵਾਂਗੇ, ਜੋ ਪੰਜਾਬ ਦੇ ਮਸਲੇ ਨੇ, ਜੋ ਕਿਸਾਨੀ ਦੇ ਮਸਲੇ ਨੇ। ਤੇ ਮੈਂ ਮਨਿੰਦਰ ਸਿੰਘ, ਮੇਰੇ ਨਾਲ ਕੈਮਰਾਮੈਨ ਮੇਜਰ, ਧੰਨਵਾਦ।